ਅੱਜ ਡੀਐਸਪੀ ਵਰਿੰਦਰ ਸਿੰਘ ਖੋਸਾ ਜੀ ਦੇ ਧਿਆਨ ਵਿੱਚ ਹਲਕਾ ਦਾਖਾ ਤੋਂ ਇੱਕ ਗੋਰਖ ਧੰਦਾ ਸਾਹਮਣੇ ਆਇਆ। ਗੋਰਖ ਧੰਦਾ ਕੀ, ਜੋ ਡਰੱਗ ਡੀਲਰ ਨੇ ਉਹਨਾਂ ਤੋਂ ਤਾਂ ਲੋਕਾਂ ਨੂੰ ਡਰ ਹੈ, ਜੋ ਨਸ਼ਾ ਵੇਚਦੇ ਹਨ ਉਹ ਤਾਂ ਦੁਨੀਆ ਡਰਦੀ ਹੈ, ਪਰ ਉਸ ਤੋਂ ਬਾਅਦ ਜਦੋਂ ਉਹ ਡਰੱਗ ਨੂੰ ਛੁਡਾਉਣ ਲਈ ਵੀ ਇੱਕ ਗੋਰਖ ਧੰਦੇ ਕੀਤੇ ਜਾਂਦੇ ਹਨ, ਜਿਸ ਨਾਲ ਫਿਰ ਨੌਜਵਾਨੀ ਦਾ ਗਲਤ ਇਸਤੇਮਾਲ ਕੀਤਾ ਜਾਂਦਾ ਵਾ, ਉਹਨਾਂ ਦੇ ਗਲਤ ਦਵਾਈਆਂ ਦਿੱਤੀਆਂ ਜਾਂਦੀਆਂ ਹਨ। ਕੋਈ ਵੀ ਸਰਕਾਰੀ ਮਹਾਨਤਾ ਪ੍ਰਾਪਤ ਕੀਤੇ ਬਿਨਾਂ ਉਹ ਗੋਰਖ ਧੰਦਾ ਚਲਾਉਂਦੇ ਆ। ਇੱਕ ਸਿਰਫ ਪੈਸੇ ਦੀ ਖਾਤਰ ਕਿਸੇ ਫਿਰ ਨੌਜਵਾਨੀ ਨਾਲ ਖੇਡਾਂ ਖੇਡਿਆ ਜਾਂਦਾ, ਉਹਨਾਂ ਦੀ ਜਵਾਨੀ ਖੇਡਾਂ ਖੇਡਿਆ। ਜਿਵੇਂ ਪਹਿਲਾਂ ਜੋ ਇੱਕ ਵੇਚ ਕੇ ਖੇਡਾਂ ਖੇਡਿਆ ਜਾਂਦਾ, ਉਸ ਤੋਂ ਬਾਅਦ ਉਸ ਨੂੰ ਛੁਡਾਉਣ ਲਈ ਵੀ ਇੱਕ ਖੇਡੇ ਖੇਡੇ ਜਾਂਦੇ ਹਨ। ਉਹ ਖੇਡਿਆਂ ਵਿੱਚੋਂ ਇਹ ਹਲਕੇ ਦਾਖੇ ਵਿੱਚ, ਪਿੰਡ ਦਾਖੇ ਵਿੱਚ ਖੇਡਿਆ ਜਾ ਰਿਹਾ ਸੀ, ਜੋ ਡੀਐਸਪੀ ਦੇ ਵਰਿੰਦਰ ਸਿੰਘ ਖੋਸਾ ਜੀ ਦੇ ਧਿਆਨ ਵਿੱਚ ਆਇਆ। ਉਹ ਡਾਕਟਰੀ ਟੀਮ ਨੂੰ ਲੈ ਕੇ ਉੱਥੇ ਪਹੁੰਚੇ, ਰੇਡ ਮਾਰੀ, ਉਹਨਾਂ ਨੂੰ ਵੱਡੀ ਪ੍ਰਾਪਤੀ ਮਿਲੀ ਅਤੇ ਉਹਨਾਂ ਨੇ ਜਦ ਜਾ ਕੇ ਦੇਖਿਆ ਕਿ ਜਿੰਦੇ ਤੋੜਨੇ ਪਏ ਉਹਨਾਂ ਨੂੰ, ਬੜਾ ਹੀ ਇਹ ਦੇਖਿਆ ਦੇਖਿਆ ਜਾ ਨਹੀਂ ਸਕਦਾ ਸੀ ਜੋ ਕੰਮ ਹੋ ਰਿਹਾ ਸੀ। ਆਓ ਬਾਕੀ ਗੱਲ ਆਪਾਂ ਵਰਿੰਦਰ ਸਿੰਘ ਖੋਸਾ ਜੀ ਤੋਂ ਸੁਣਦੇ ਹਾਂ।
ਲੁਧਿਆਣਾ ਦਿਹਾਤੀ ਦੇ ਥਾਣਾ ਦਾਖਾ ਵਿਖੇ ਸਾਨੂੰ ਇੱਕ illegal rehab de addiction centre ਦੀ ਇਨਫੋਰਮੇਸ਼ਨ ਮਿਲੀ ਸੀ, ਜਿਸ ਵਿੱਚ ਕੰਪਲੇਨੈਂਟ ਨੇ ਦੱਸਿਆ ਸੀ ਕਿ ਦਾਖੇ ਪਿੰਡ ਦੇ ਵਿੱਚ ਇਲੀਗਲ ਤੌਰ ਤੇ ਰੀਹੈਬ ਸੈਂਟਰ ਚਲਾਇਆ ਜਾਂਦਾ ਵਾ, ਜਿਸ ਵਿੱਚ ਕਰੀਬ 25 ਦੇ ਕਰੀਬ ਮਰੀਜ਼ਾਂ ਨੂੰ ਡਰੱਗ ਐਡਿਕਸ਼ਨ ਰੱਖਿਆ ਗਿਆ ਵਾ ਤੇ ਉੱਥੇ ਬਹੁਤ ਹੀ ਗੰਦੇ ਹਾਲਾਤ, ਅਨਹਾਈਜੀਨਿਕ ਕੰਡੀਸ਼ਨਸ, ਬਾਕੀ ਖਾਣ ਪੀਣ ਦਾ, ਰਹਿਣ ਸਹਿਣ ਦਾ ਬਹੁਤ ਹੀ ਮਾੜਾ ਪ੍ਰਬੰਧ ਆ ਤੇ ਬਿਲਕੁਲ ਚੰਗੇ ਤਰੀਕੇ ਨਾਲ ਇਲਾਜ ਵੀ ਨਹੀਂ ਕੀਤਾ ਜਾਂਦਾ। ਜਿਸ ਤੋਂ ਬਾਅਦ ਅਸੀਂ ਇੱਕ ਚਿੱਠੀ ਸਿਵਲ ਸਰਜਨ ਸਾਹਿਬ ਲੁਧਿਆਣਾ ਨੂੰ ਲਿਖੀ ਸੀ, ਜਿਨ੍ਹਾਂ ਵੱਲੋਂ ਤਿੰਨ ਡਾਕਟਰਾਂ ਦੀ ਟੀਮ ਗਠਿਤ ਕੀਤੀ ਗਈ ਸੀ, ਜਿਸ ਵਿੱਚ ਡਾਕਟਰ ਹਰਕਮਲ ਕੌਰ, ਡਾਕਟਰ ਵਿਨੋਦ ਕੁਮਾਰ ਤੇ ਦਵਿੰਦਰ ਸਿੰਘ, ਇਹਨਾਂ ਤਿੰਨਾਂ ਡਾਕਟਰਸ ਵੱਲੋਂ ਪੁਲਿਸ ਪਾਰਟੀ ਨਾਲ ਲੈ ਕੇ ਇੱਕ ਸਾਂਝੀ ਰੇਡ ਕੀਤੀ ਗਈ ਸੀ, ਜਿਸ ਰੇਡ ਕਰਨ ਤੇ ਸਾਨੂੰ ਪਾਇਆ ਗਿਆ ਕਿ ਉੱਥੇ ਇੱਕ ਇਲੀਗਲ ਤੌਰ ਤੇ ਬਿਲਕੁਲ ਬੰਦ ਜਗ੍ਹਾ 'ਚ ਇੱਕ ਕਮਰੇ ਦੇ ਵਿੱਚ 25 ਮਰੀਜ਼ਾਂ ਨੂੰ ਰੱਖਿਆ ਗਿਆ ਸੀ, ਜਿਨ੍ਹਾਂ ਨੂੰ ਬਾਹਰੋਂ ਲੋਕ ਲਗਾਇਆ ਗਿਆ ਸੀ ਤੇ ਉਹਨਾਂ ਦੀ ਕੰਡੀਸ਼ਨ, ਹਾਲਤ ਬਹੁਤ ਅੰਦਰ ਮਾੜੀ ਸੀ। ਨਾ ਕੋਈ ਉਹਨਾਂ ਨੂੰ ਟਾਈਮ ਤੇ ਕੋਈ ਮੈਡੀਸਨ ਦਿੱਤੀ ਜਾਂਦੀ ਸੀ, ਨਾ ਖਾਣਾ ਦਿੱਤਾ ਜਾਂਦਾ ਸੀ। ਕਈਆਂ ਦੇ ਤਾਂ ਬਹੁਤ ਡੂੰਘੇ ਡੂੰਘੇ ਜ਼ਖਮ ਵੀ ਹੋਏ ਪਏ ਸਨ, ਬਟ ਉਹਨਾਂ ਦੀ ਕੋਈ ਟੇਕ ਕੇਅਰ ਨਹੀਂ ਕੀਤੀ ਜਾਂਦੀ ਸੀ। ਜਿਸ ਤੋਂ ਬਾਅਦ ਅਸੀਂ ਮੌਕੇ ਤੇ ਪ੍ਰਮਾਣਿਤ ਕੋਈ ਕਾਗਜ਼, ਕੋਈ ਗਵਰਨਮੈਂਟ ਵੱਲੋਂ ਪਰਮਿਸ਼ਨ ਕੋਈ ਚੈੱਕ ਕੀਤੀ ਗਈ ਤਾਂ ਕਿਸੇ ਵੀ ਤਰੀਕੇ ਦੀ ਕੋਈ ਪਰਮਿਸ਼ਨ ਵੀ ਨਹੀਂ ਪਾਈ ਗਈ। ਸੋ ਇਹਨਾਂ ਦਾ ਲੌਕ ਤੋੜ ਕੇ ਪੁਲਿਸ ਵਾਲਿਆਂ ਨੂੰ ਰੈਸਕਿਊ ਕਰਕੇ ਡਾਕਟਰਸ ਦੀ ਟੀਮ ਦੇ ਨਾਲ ਸਿਵਲ ਹਸਪੀਟਲ ਜਗਰਾਉਂ ਵਿਖੇ ਲਿਆਇਆ ਗਿਆ, ਜਿੱਥੇ ਇਹਨਾਂ ਦਾ ਸਾਰਿਆਂ ਦਾ ਮੈਡੀਕਲ ਹੋਇਆ ਵਾ। ਇਹਨਾਂ ਨੂੰ ਕਾਇਦੇ ਅਨੁਸਾਰ ਕਿਸੇ ਨੂੰ ਮੈਡੀਸਨ ਦੀ ਲੋੜ ਆ ਜਾਂ ਐਡਮਿਟ ਕਰਨ ਦੀ ਲੋੜ ਆ, ਉਹਨਾਂ ਮੁਤਾਬਕ ਡਾਕਟਰਾਂ ਵੱਲੋਂ ਅਗਲੇਰੀ ਮਰੀਜ਼ਾਂ ਦੀ ਟੇਕ ਕੇਅਰ ਕੀਤੀ ਜਾ ਰਹੀ ਹੈ। ਇਸ ਦੇ ਨਾਲ ਨਾਲ ਜੋ ਇਲੀਗਲ ਸੈਂਟਰ ਚਲਾ ਰਹੇ ਸਨ, ਇਹ ਦੋ ਭਾਈਵਾਲ ਹਰਦੀਪ ਸਿੰਘ ਉਰਫ ਦੀਪਾ ਸਨ of Harpal Singh Chakla ਤੇ ਜਗਮਿੰਦਰ ਸਿੰਘ ਸਨ of Kirpal Singh ਪੱਤੀ ਜਲਾਲ ਦਾਖਾ, ਇਹਨਾਂ ਦੋਨਾਂ ਦੇ ਖਿਲਾਫ ਲੋਕਾਂ ਨੂੰ ਧੋਖੇ ਵਿੱਚ ਰੱਖ ਕੇ ਉਹਨਾਂ ਤੋਂ ਪੈਸੇ ਬਟੋਰਨਾ 420 ਤੇ ਉਹਨਾਂ ਨੂੰ ਬੰਦੀ ਬਣਾ ਕੇ ਰੱਖਣਾ, ਦੋਨਾਂ ਸੈਕਸ਼ਨਾਂ ਦੇ ਤਹਿਤ ਇਹਨਾਂ ਦੇ ਖਿਲਾਫ ਪਰਚਾ ਦਰਜ ਕੀਤਾ ਜਾ ਰਿਹਾ। ਪੁਲਿਸ ਵੱਲੋਂ ਰੇਡਸ ਜਾਰੀ ਨੇ, ਬਹੁਤ ਜਲਦੀ ਇਹਨਾਂ ਨੂੰ ਅਰੈਸਟ ਕੀਤਾ ਜਾਊਗਾ। ਮੈਂ ਲੋਕਾਂ ਨੂੰ ਵੀ ਇਹ ਤਜਵੀਜ਼ ਕਰੂੰਗਾ ਕਿ ਅਗਰ ਤੁਹਾਡੇ ਕੋਈ ਵੀ ਡਰੱਗ ਐਡਿਕਟ ਹੈ, ਨਸ਼ਾ ਕਰਨ ਦਾ ਆਦੀ ਹੈ, ਤਾਂ ਸਰਕਾਰ ਵੱਲੋਂ ਪ੍ਰਮਾਣਿਤ ਸਰਕਾਰੀ ਹਸਪੀਟਲ ਦੇ ਵਿੱਚ ਬਹੁਤ ਅੱਛੀ ਫੈਸਿਲਿਟੀਜ਼ ਨਾਲ ਉੱਥੇ ਡਰੱਗ ਐਡਿਕਸ਼ਨ ਨਸ਼ਾ ਛੁਡਵਾਇਆ ਜਾਂਦਾ ਵਾ। ਇਸ ਕਰਕੇ ਤੁਸੀਂ ਕਿਸੇ ਦੇ ਬਹਿਕਾਵੇ ਵਿੱਚ ਆ ਕੇ, ਧੋਖੇ ਵਿੱਚ ਆ ਕੇ ਇਹੋ ਜਿਹੇ ਡੀ ਐਡਿਕਸ਼ਨ ਸੈਂਟਰਸ ਤੇ ਨਾ ਜਾਓ, ਜਿੱਥੇ ਨਸ਼ਾ ਤਾਂ ਕੀ ਛੱਡਣਾ, ਸਗੋਂ ਬੰਦੇ ਦਾ ਵੀ ਨੁਕਸਾਨ ਹੋ ਸਕਦਾ ਵਾ। ਇਸ ਕਰਕੇ ਇਸ ਚੀਜ਼ ਲਈ ਸਤਰਕ ਰਹੋ ਤੇ ਸਰਕਾਰ ਵੱਲੋਂ ਪ੍ਰਮਾਣਿਤ ਨਸ਼ਾ ਛੁਡਾਊ ਕੇਂਦਰਾਂ ਤੇ ਹੀ ਆਪਣੇ ਰਿਲੇਟਿਵ ਜੋ ਨਸ਼ਾ ਕਰਦੇ ਨੇ ਜਾਂ ਕੋਈ ਜਾਣ ਪਛਾਣ 'ਚ ਕਰਦਾ ਵਾ, ਉਹਨਾਂ ਨੂੰ ਜਮ੍ਹਾਂ ਕਰਵਾਓ। ਧੰਨਵਾਦ ਜੀ।